ਸਤਨਾਮ ਸ਼੍ਰੀ ਵਾਹਿ ਮਹਲਾ 5 7 ਗੁਰੂ ਭੂਰੇ ਪਾੜਾ ਤਾਜਤਿਆ ਨਾਮਰ ਮ গোবিন্দ কৃপা তব রাখি প্য সতগুর পুরে পাডা ਆਜ ਪਿਆ ਨਾਮਰ ਮਾਨਾ ਗੋਬਿੰਦਾ ਕਿਰਪਾ ਤਾਰੀ ਪ੍ਰਵਰਾਖੀ ਪੈ ਹਰ ਕੇ ਚਰਨ ਸਦਾ ਸੁਖदाई ਜੋ ਇਛਾ ਸੋਈ ਫਲ ਪਾਵ ਬਿਰਤੀ ਆਸ ਨ ਜਾਈ ਰਹਾ ਕ੍ਰਿਪਾ ਕਰੇ ਜੁਸ ਪ੍ਰਾਨ ਪਕਦਾਤਾ ਸੋਈ ਸ਼ਾਂਤ ਗੁਣ ਗਾਵੇ ਪ੍ਰੇਮ ਭਗਤੋ ਤਾ ਕਾ ਮਨ ਲਈ পার ব্রহ্ম মান পাব আঠ পাজ বিখ গৌরী লাফি ਸੰਗ ਮਿਲਾਇ ਲੀਆ ਮੇਰਾ ਕਰਤਾ ਸੰਤ ਸਾਨੇ ਭੈ ਸਾਖੀ ਕਰ ਗਹਲੀਨੇ ਸਰਬਸਦੀਨੇ ਆਪਾ ਨਾ ਨਾਨਕ ਸਰਬੇ ਥੋਏ ਕਾ ਪੁਨਰਨਾਨ ਬੂਰਾ ਸਤਗੁਰ ਪਾਇਆ ਕਰ ਘਾਲੀਨੇ ਸਰਬਸਦੀਨੇ ਆਪ ਕੋ ਸਰਬਤੋਂ ਕੂੜਾ ਨਾ ਉਰਾ ਸਤਗੁਰੂ ਪਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ